ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਿਸੇ ਨਗਰ ਦੇ ਵਿੱਚ ਇੱਕ ਸੰਤ ਫਕੀਰ ਰਹਿੰਦੇ ਸਨ। ਕਹਿੰਦੇ ਉਹ ਸੰਤ ਫਕੀਰ ਨੂੰ ਹਰ ਨਗਰ ਦੇ ਵਿੱਚੋਂ ਰੋਜ਼ ਇੱਕ ਜਣਾ ਆ ਕੇ ਪ੍ਰਸ਼ਾਦਾ ਦੇ ਕੇ ਜਾਂਦਾ ਸੀ। ਉਹ ਸੰਤ ਫਕੀਰ ਦੇ ਨਾਲ ਇੱਕ ਦੋ ਜਾਣੇ ਹੋਰ ਬੱਚੇ ਰਿਹਾ ਕਰਦੇ ਸਨ, ਜੋ ਉੱਥੇ ਬੈਠ ਕੇ ਸੇਵਾ ਕਰਿਆ ਕਰਦੇ ਸਨ। ਕਹਿੰਦੇ ਜਦੋਂ ਪ੍ਰਸ਼ਾਦਾ ਅੱਜ ਲੈ ਕੇ ਆਏ ਤਾਂ ਸੰਤ ਫਕੀਰ ਪ੍ਰਸ਼ਾਦਾ ਖਾ ਕੇ ਉਸ ਤੋਂ ਬਾਅਦ ਕਹਿੰਦੇ ਥੋੜ੍ਹਾ ਜਿਹਾ ਟਹਿਲ ਕੇ ਆਏ ਤੇ ਫਿਰ ਨਾਮ ਜਪਣ ਲੱਗ ਗਏ। ਨਾਮ ਜਪਣ ਲੱਗੇ ਤਾਂ ਉਹਨਾਂ ਦਾ ਧਿਆਨ ਨਾਮ ਦੇ ਵਿੱਚ ਬਿਲਕੁਲ ਨਾ ਲੱਗਾ। ਕਹਿੰਦੇ ਉਹ ਦੁਬਾਰਾ ਫਿਰ ਖੜ੍ਹੇ ਹੋ ਕੇ ਟਹਿਲ ਕੇ ਆਏ ਤੇ ਫਿਰ ਨਾਮ ਜਪਣ ਲੱਗ ਗਏ, ਪਰ ਇਸ ਵਾਰ ਵੀ ਉਹਨਾਂ ਦਾ ਨਾਮ ਜਪਣ 'ਚ ਕੋਈ ਇਕਾਗਰਤਾ ਨਹੀਂ ਸੀ ਤੇ ਨਾ ਹੀ ਮਨ ਲੱਗਿਆ। ਕਹਿੰਦੇ ਹਾਰ ਥੱਕ ਕੇ ਉਹਨਾਂ ਆਪਣੇ ਕੋਲ ਇੱਕ ਜਿਹੜਾ ਉੱਥੇ ਸੇਵਾ ਕਰਦਾ ਸੀ, ਉਸ ਬੱਚੇ ਨੂੰ ਬੁਲਾਇਆ। ਉਹਨੂੰ ਪੁੱਛਿਆ, ਭਲੇ ਪੁਰਖੋ, ਅੱਜ ਪ੍ਰਸ਼ਾਦਾ ਕਿਹਦੇ ਘਰੋਂ ਆਇਆ ਹੈ? ਕਹਿੰਦੇ ਜੀ ਫਲਾਣੇ ਘਰੋਂ ਆਇਆ ਹੈ। ਸੰਜੋਗ ਵਸ ਹਜੇ ਜੋ ਪ੍ਰਸ਼ਾਦੇ ਲੈ ਕੇ ਆਏ ਹੁੰਦੇ ਨੇ ਉੱਥੇ ਬੈਠੇ ਹੁੰਦੇ ਨੇ। ਸੰਤ ਫਕੀਰ ਜੀ ਕਹਿੰਦੇ ਉਸ ਨੂੰ ਬੁਲਾ ਕੇ ਲੈ ਕੇ ਆਓ। ਉਹਨੂੰ ਬੁਲਾ ਕੇ ਲੈ ਕੇ ਆਂਦਾ ਗਿਆ। ਉਹਨੂੰ ਕਹਿੰਦੇ ਤੁਸੀਂ ਕੀ ਕਿਰਤ ਕਰਦੇ ਹੋ? ਕਹਿੰਦਾ ਜੀ ਮੈਂ ਕਿਸਾਨੀ ਕਰਦਾ ਹਾਂ, ਖੇਤੀਬਾੜੀ ਕਰਦਾ ਹਾਂ। ਸੰਤ ਫਕੀਰ ਜੀ ਕਹਿੰਦੇ ਤੇਰੀ ਖੇਤੀ ਹੱਕ ਸੱਚ ਦੀ ਨਹੀਂ ਹੈ, ਇਸ ਕਰਕੇ ਤੇਰਾ ਜਿਹੜਾ ਪਕਵਾਨ ਹੈ, ਤੇਰੀ ਰੋਟੀ ਹੈ, ਉਸ 'ਚ ਕੋਈ ਨਾ ਕੋਈ ਜਿਹੜਾ ਹੈ ਉਹ ਨੁਕਸ ਹੈ। ਉਹ ਕਹਿੰਦਾ ਜੀ ਮੇਰੀ ਜਿਹੜੀ ਖੇਤੀ ਹੈ, ਜਿਹੜੀ ਮੈਂ ਹੱਕ ਹਲਾਲ ਦੀ, ਘਰ 'ਚ ਮੈਂ ਇਕੱਲਾ ਜੀ ਹਾਂ, ਮੇਰੇ ਦੋਨੋਂ ਛੋਟੇ ਬੱਚੇ ਨੇ, ਮੇਰੀ ਘਰਵਾਲੀ ਕੰਮ ਕਾਰ 'ਤੇ ਕੰਮ ਕਰਦੀ ਹੈ, ਇਸ ਕਰਕੇ ਕਮਾਉਣ ਵਾਲਾ ਮੈਂ ਇਕੱਲਾ ਹੀ ਹਾਂ। ਹੱਕ ਹਲਾਲ ਦੀ ਹੋਈ ਮੇਰੀ ਕਿਰਤ। ਜੇ ਕੋਈ ਹੋਰ ਕਮਾਉਂਦਾ ਤਾਂ ਮੈਂ ਕਹਿ ਸਕਦਾ ਸੀ ਕਿ ਉਹ ਕਿਰਤ ਹੱਕ ਹਲਾਲ ਦੀ ਨਹੀਂ, ਪਰ ਮੈਂ ਤਾਂ ਇਕੱਲਾ ਹੀ ਖੇਤੀ ਕਰਦਾ ਤੇ ਫਿਰ ਮੈਂ ਹੱਕ ਹਲਾਲ ਦੀ ਹੋਈ ਖਾਂਦਾ ਹਾਂ। ਸੰਤ ਜੀ ਦਸਾਂ ਨੌਹਾਂ ਦੀ ਕਿਰਤ ਕਰਕੇ ਖਾਂਦਾ ਹਾਂ। ਸੰਤ ਜੀ ਕਹਿੰਦੇ ਨਹੀਂ, ਮੈਂ ਰੋਜ਼ ਨਾਮ ਜਪਣ ਬੈਠਦਾ ਹਾਂ ਤੇ ਕਈ ਵਾਰ ਅਕਸਰ ਐਵੇਂ ਹੋ ਜਾਂਦਾ ਤਾਂ ਫਿਰ ਪਤਾ ਹੁੰਦਾ ਕਿ ਜਿਹੜਾ ਪ੍ਰਸ਼ਾਦਾ ਪਾਣੀ ਖਾਧਾ ਉਹਦੇ ਵਿੱਚ ਕੋਈ ਨਾ ਕੋਈ ਨੁਕਸ ਹੈ, ਉਹ ਹੱਕ ਹਲਾਲ ਦਾ ਨਹੀਂ, ਉਹ ਦਸਾਂ ਨੌਹਾਂ ਦੀ ਕਿਰਤ ਨਹੀਂ। ਉਹ ਕਹਿੰਦੇ ਅੱਛਾ ਇਹ ਗੱਲ ਹੈ। ਉਹ ਕਹਿੰਦਾ ਕਿ ਤੂੰ ਘਰ ਜਾ ਤੇ ਜਾ ਕੇ ਜਾਂਚ ਪੜਤਾਲ ਕਰ, ਫਿਰ ਤੂੰ ਦੱਸੀਂ। ਉਹ ਕਹਿੰਦਾ ਸੰਤ ਜੀ, ਜਦੋਂ ਤੁਹਾਡੀ ਕਥਾ ਸੁਣਦਾ, ਤੁਸੀਂ ਰੋਜ਼ ਕਹਿੰਦੇ ਹੋ ਜੋ ਕਮਾਈ ਕਿਸੇ ਦੇ ਨਾਲ ਵੰਡ ਖਾਵੇ, ਦਸਵੰਧ ਕੱਢੇ, ਉਹ ਕੀ ਕਰਦਾ ਹੈ? ਪਰ ਸੰਤ ਜੀ ਤੁਸੀਂ ਹੁਣ ਕਹਿੰਦੇ ਹੋ ਕਿ ਮੇਰੀ ਰੋਟੀ ਵਿੱਚ ਕੋਈ ਨੁਕਸ ਹੈ, ਚਲੋ ਮੈਂ ਜਾ ਕੇ ਫਿਰ ਦੇਖਦਾ ਹਾਂ। ਕਹਿੰਦੇ ਘਰ ਗਿਆ, ਘਰ ਵਾਲੀ ਨਾਲ ਸਾਰੀ ਗੱਲ ਸਾਂਝੀ ਕੀਤੀ। ਕਹਿੰਦੇ ਸੰਤ ਜੀ ਕਹਿੰਦੇ ਕਿ ਆਪਾਂ ਜਿਹੜਾ ਪ੍ਰਸ਼ਾਦਾ ਹੈ ਉਹਦੇ ਵਿੱਚ ਨੁਕਸ ਹੈ। ਉਹ ਕਹਿੰਦੀ ਜੀ ਤੁਸੀਂ ਜੋ ਲਿਆਂਦਾ ਉਹ ਪਕਾ ਕੇ ਦੇ ਦਿੱਤਾ। ਹੁਣ ਮੈਂ ਤੇ ਕੰਮ ਕਰਦੀ ਨਹੀਂ, ਕੰਮ ਤੇ ਤੁਸੀਂ ਉਹੀ ਕਰਦੇ ਹੋ, ਤੁਸੀਂ ਜੋ ਲਿਆ ਕੇ ਦਿੱਤਾ ਮੈਂ ਪਕਾ ਦਿੱਤਾ। ਹੁਣ ਇਸੇ ਬਾਰੇ ਤਾਂ ਮੈਂ ਕੁਝ ਨਹੀਂ ਜਾਣਦੀ। ਕੁਝ ਸਮੇਂ ਬਾਅਦ ਕਹਿੰਦੀ, ਸੁਣੋ ਜੀ, ਆਪਣੇ ਘਰ ਜਦੋਂ ਪੁਰਾਣੇ ਸਮੇਂ ਹੁੰਦੇ ਸੀ ਉਦੋਂ ਆਹ ਡੱਬੀਆਂ ਨਿਸਣ ਹੁੰਦੀਆਂ ਸੀ ਜਿਹਦੇ ਨਾਲ ਅੱਗ ਬਾਲੀਦੀ ਸੀ। ਅੱਗ ਨੂੰ ਦੱਬ ਦਿਆ ਕਰਦੇ ਸੀ ਤੇ ਉੱਥੋਂ ਕੱਢ ਕੇ ਅੱਗ ਬਾਲ ਲਿਆ ਕਰਦੇ ਸੀ। ਜੇ ਨਹੀਂ ਸੀ ਤੇ ਆਂਢ ਗੁਆਂਢ ਤੋਂ ਅੱਗ ਲੈ ਆਇਆ ਕਰਦੇ ਸੀ। ਕਹਿੰਦੇ ਕਿ ਅੱਜ ਜਦੋਂ ਤੁਸੀਂ ਮੈਨੂੰ ਰਾਸ਼ਨ ਪਾਣੀ ਦੇ ਕੇ ਗਏ ਤੇ ਘਰ ਲੱਕੜਾਂ ਵੀ ਨਹੀਂ ਸਨ ਤੇ ਅੱਗ ਵੀ ਨਹੀਂ ਸੀ। ਮੈਂ ਨਾਲ ਦੀ ਭੈਣ ਦੇ ਘਰ ਗਈ ਤੇ ਉੱਥੋਂ ਅੱਗ ਲੈਣ ਲਈ ਤੇ ਕਹਿੰਦੇ ਘਰ ਲੱਕੜਾਂ ਨਹੀਂ, ਤੇ ਸੋਚਿਆ ਕਿ ਲੱਕੜਾਂ ਵੀ ਲੈ ਆਉਂਦੀ ਹਾਂ, ਪਰ ਜਦੋਂ ਦੇਖਿਆ ਉਹਦਾ ਚੁੱਲ੍ਹਾ ਜਿਹੜਾ ਉਹ ਖੁੱਲ੍ਹਾ ਪਿਆ ਸੀ, ਉੱਥੇ ਕੋਈ ਨਹੀਂ ਸੀ। ਤੇ ਮੈਂ ਉੱਥੋਂ ਪਲੇਟ ਅੱਗ ਦੀ ਭਰੀ ਤੇ ਨਾਲ ਲੱਕੜਾਂ ਲੈ ਆਈ ਤੇ ਸੋਚਿਆ ਜਦੋਂ ਆਏਗੀ ਤੇ ਉਹਨੂੰ ਦੱਸ ਦੇਵਾਂਗੀ। ਪਰ ਉਹ ਹੁਣ ਰੋਟੀ ਪਕਾਉਣ 'ਚ ਸਮਾਂ ਨਹੀਂ ਲੱਗਾ ਤੇ ਜਾ ਕੇ ਦੱਸਿਆ ਹੀ ਨਹੀਂ ਗਿਆ। ਉਹ ਭੱਜਾ ਭੱਜਾ ਜਿਹੜਾ ਉਹ ਸੰਤ ਫਕੀਰ ਦੇ ਕੋਲ ਗਿਆ ਤੇ ਆਪਣੀ ਘਰਵਾਲੀ ਨੂੰ ਕਿਹਾ ਕਿ ਤੂੰ ਉਹਨੂੰ ਦੱਸ ਕੇ ਆ। ਕਹਿੰਦੇ ਸੰਤ ਜੀ, ਜਿਹੜਾ ਮੈਂ ਰਾਸ਼ਨ ਪਾਣੀ ਲਿਆਂਦਾ ਸੀ ਉਹ ਤੇ ਮੈਂ ਆਪਣੀ ਕਿਰਤ ਤੋਂ ਹੀ ਲਿਆਂਦਾ, ਪਰ ਪਤਾ ਕੀ ਹੋਇਆ ਕਿ ਸਾਡੇ ਘਰ ਅੱਗ ਬਾਲਣ ਲਈ ਅੱਗ ਨਹੀਂ ਸੀ ਤੇ ਨਾ ਹੀ ਲੱਕੜਾਂ ਸਨ। ਮੇਰੀ ਘਰਵਾਲੀ ਨੇ ਗੁਆਂਢੋਂ ਜਾ ਕੇ ਅੱਗ ਲੈ ਆਈ ਤੇ ਲੱਕੜਾਂ ਲੈ ਆਈ। ਉਸ ਸਮੇਂ ਉਹ ਬੀਬੀ ਘਰ ਨਹੀਂ ਸੀ ਤੇ ਉਹ ਭੈਣ ਘਰ ਨਹੀਂ ਸੀ। ਕਹਿੰਦੇ ਸੋਚਿਆ ਬਾਅਦ 'ਚੋਂ ਦੱਸਾਂਗੇ। ਇਸ ਤਰ੍ਹਾਂ ਉਹ ਲੈ ਕੇ ਘਰ ਆ ਗਈ ਤੇ ਉਹਦੇ ਨਾਲ ਪ੍ਰਸ਼ਾਦਾ ਪਕਾਇਆ। ਸੰਤ ਜੀ ਕਹਿੰਦੇ ਫਿਰ ਅੱਜ ਪ੍ਰਸ਼ਾਦਾ ਚੋਰੀ ਦਾ ਸੀ, ਤਾਂ ਕਰਕੇ ਸਾਰਾ ਕੁਝ ਵਾਪਰਿਆ। ਉਹ ਕਹਿੰਦਾ ਜੀ ਚੋਰੀ ਦਾ ਕਿਵੇਂ? ਕਹਿੰਦੇ ਜਦੋਂ ਉਹਨੂੰ ਪਤਾ ਨਹੀਂ ਸੀ ਉਹਦੇ ਚੌਂਕੇ 'ਚੋਂ ਇਹ ਚੀਜ਼ਾਂ ਜਾ ਰਹੀਆਂ ਨੇ, ਚੋਰੀ ਹੋਈ ਹੈ। ਜਦੋਂ ਕਿਸੇ ਨੂੰ ਦੱਸੇ ਬਿਨਾਂ ਆਪਾਂ ਕਿਸੇ ਦਾ ਕੋਈ ਚੀਜ਼ ਲੈ ਕੇ ਆਈਏ ਤਾਂ ਉਹ ਚੋਰੀ ਹੀ ਹੁੰਦੀ ਹੈ। ਸੰਤ ਫਕੀਰ ਜੀ ਕਹਿੰਦੇ ਕਿ ਜਦੋਂ ਆਪਾਂ ਕਿਸੇ ਦਾ 1 ਰੁਪਿਆ ਵੀ ਮਾਰ ਕੇ ਖਾਂਦੇ ਹਾਂ ਤਾਂ ਸਮਝੋ ਉਹਦਾ ਵੀ ਉਹਨਾਂ ਨੂੰ ਪਾਪ ਲੱਗਦਾ ਹੈ ਜਿੰਨਾ ਲੱਖਾਂ ਦਾ ਪਾਪ ਹੈ। ਜਦੋਂ ਮਨੁੱਖ ਚੋਰੀ ਚਕਾਰੀ ਤੇ ਆਪਣੀ ਜਿਹੜੀ ਉਹਦੀ ਕਿਰਤ ਹੈ ਉਹਦੇ ਵਿੱਚ ਐਵੇਂ ਨੁਕਸ ਕਰਨ ਲੱਗ ਜੇ, ਫਿਰ ਉਹਦੇ ਘਰ ਦੁੱਖ, ਰੋਗ ਤੇ ਕਰਜ਼ਾ ਆਉਂਦਾ ਹੀ ਆਉਂਦਾ ਹੈ। ਐਵੇਂ ਘਰ ਗਰੀਬੀ ਆਪਣੀ ਦਸਤਕ ਦਿੰਦੀ ਹੈ, ਐਵੇਂ ਮਨੁੱਖ 'ਤੇ ਕਰਜ਼ਾ ਹੁੰਦਾ ਹੈ। ਜੋ ਮਨੁੱਖ ਦਸਾਂ ਨੋਹਾਂ ਦੀ ਕਿਰਤ ਕਰਕੇ ਸਾਦਾ ਜੀਵਨ ਜਿਉਣ ਲੱਗ ਜੇ, ਆਪਣੀ ਕਿਰਤ 'ਚੋਂ ਲੋਕਾਂ ਨਾਲ ਵੰਡ ਖਾਣ ਦੀ ਨੀਅਤ ਰੱਖੇ, ਉਹਦੇ ਘਰ ਸੁੱਖ ਵਾਸ ਕਰਦੇ ਨੇ, ਉਹਦੇ ਘਰ ਕੋਈ ਦੁੱਖ ਨਹੀਂ ਆਉਂਦਾ। ਜਦੋਂ ਸੰਤ ਜੀ ਨੇ ਇਹ ਗੱਲ ਕਹੀ ਤਾਂ ਉਸ ਨੂੰ ਹੁਣ ਜ਼ਿੰਦਗੀ ਦਾ ਸਬਕ ਮਿਲ ਗਿਆ ਸੀ ਕਿ ਆਪਾਂ ਭਾਵੇਂ ਜਿਸ ਚੀਜ਼ ਨੂੰ ਛੋਟੀ ਸਮਝਦੇ ਹਾਂ, ਪਰ ਉਹ ਚੀਜ਼ ਵੀ ਚੋਰੀ ਦੀ ਬਰਾਬਰ ਹੁੰਦੀ ਹੈ। ਇਸ ਲਈ ਕਦੇ ਵੀ ਕਿਸੇ ਦਾ ਰੁਪਈਆ ਵੀ ਨਾ ਖਾਓ, ਉਹ ਘਰ 'ਚ ਗਰੀਬੀ, ਕਰਜ਼ ਤੇ ਰੋਗ ਲੈ ਕੇ ਆਉਂਦਾ ਹੈ।
ਜੇਕਰ ਆਪਣੇ ਵਿੱਚੋਂ ਕੋਈ ਵੀ ਕਰਜ਼ ਤੋਂ ਪਰੇਸ਼ਾਨ ਹੈ, ਇੱਕ ਵਾਰ ਆਸੇ-ਪਾਸੇ ਜ਼ਰੂਰ ਤੱਕੇ ਕਿ ਮੇਰੇ ਤੋਂ ਕੋਈ ਐਸੀ ਗਲਤੀ ਤੇ ਨਹੀਂ ਹੋਈ, ਮੇਰੇ ਤੋਂ ਕੋਈ ਐਸੀ ਭੁੱਲ ਤਾਂ ਨਹੀਂ ਹੋਈ, ਮੈਂ ਇਸ ਗਲਤੀ ਤੋਂ ਬਚਣ ਲਈ ਕੀ ਕਰ ਸਕਦਾ ਹਾਂ। ਉਹ ਗਲਤੀ ਨੂੰ ਸੁਧਾਰੋ, ਫਿਰ ਆਪਣੀ ਦਸਾਂ ਨੋਹਾਂ ਦੀ ਕਿਰਤ ਕਰੋ, ਫਿਰ ਦੇਖਿਓ ਪਰਮਾਤਮਾ ਆਪੇ ਹੀ ਤੁਹਾਡੇ ਘਰ ਰੰਗ ਭਾਗ ਲਾ ਦੇਣਗੇ। ਕਹਿੰਦੇ ਕਿਸੇ ਨਗਰ 'ਚ ਇੱਕ ਮਨੁੱਖ ਰਹਿੰਦਾ ਸੀ। ਕਹਿੰਦੇ ਉਹਦੀ ਇੱਕ ਕੁੜੀ ਤੇ ਇੱਕ ਮੁੰਡਾ ਸੀ ਤੇ ਘਰ ਵਾਲੀ ਨਗਰ 'ਚ ਰਿਹਾ ਕਰਦੀ ਸੀ। ਕਹਿੰਦੇ ਜਿਵੇਂ ਅੱਜ ਕੱਲ੍ਹ ਜਵਾਕ ਜਿੱਦ ਕਰ ਲੈਂਦੇ ਨੇ ਕਿ ਮੈਂ ਬਾਹਰਲੇ ਮੁਲਕ ਜਾਣਾ ਹੈ, ਬਾਹਰਲੇ ਮੁਲਕ ਜਾਣਾ, ਐਵੇਂ ਉਹਦੇ ਪੁੱਤਰ ਨੇ ਜਿੱਦ ਕੀਤੀ। ਕਹਿੰਦੇ ਹੁਣ ਪੜ੍ਹਿਆ ਲਿਖਿਆ ਉਹਦਾ ਪੁੱਤਰ ਘੱਟ ਸੀ, ਪਰ ਬਾਹਰ ਜਾਣਾ ਚਾਹੁੰਦਾ ਸੀ। ਕਹਿੰਦੇ ਉਹਦੇ ਪਿਤਾ ਜੀ ਨੇ ਏਜੰਟਾਂ ਨੂੰ ਪੈਸੇ ਦਿੱਤੇ, ਉਹ ਕਿਸੇ ਅੱਧੇ ਰਾਹ ਲੈ ਗਏ। ਕਹਿੰਦੇ ਉੱਥੇ ਲਿਜਾ ਕੇ ਉਹਦਾ ਪੁੱਤਰ ਫਸ ਗਿਆ। ਕਹਿੰਦੇ ਉਹਨੇ ਹੋਰ ਕੁਝ ਪੈਸਾ ਟਕਾ ਦੇ ਕੇ ਆਪਣੇ ਪੁੱਤਰ ਨੂੰ ਵਾਪਸ ਬੁਲਾ ਲਿਆ। ਪਹਿਲਾਂ ਪੈਸਿਆਂ ਦੀ ਪੰਡ ਚੁੱਕ ਕੇ ਬਾਹਰ ਘੱਲਿਆ ਸੀ, ਫਿਰ ਕਹਿੰਦੇ ਉੱਥੋਂ ਪੈਸਾ ਟਕਾ ਦੇ ਕੇ ਵਾਪਸ ਬੁਲਾਇਆ ਤੇ ਕੱਲਾ ਕੱਲਾ ਪੁੱਤ। ਕਹਿੰਦੇ ਹੁਣ ਸਿਰ ਤੇ ਜਿਹੜਾ ਵੀ ਉਹ ਕਰਜ਼ਾ ਚੁੱਕਿਆ ਸੀ, ਉਹ ਵਿਆਜ ਸਮੇਤ ਦਿਨ ਪ੍ਰਤੀ ਦਿਨ ਵੱਧਦਾ ਜਾਂਦਾ ਸੀ। 6 ਮਹੀਨੇ ਹੋ ਗਏ ਸਨ। ਕਹਿੰਦੇ ਹੁਣ ਆਪਣੀ ਕੁੜੀ ਦੀ ਪਹਿਲਾਂ ਉਹ ਵੇਖ ਵਿਖਾਈ ਕਰ ਲਈ ਸੀ, ਇਸ ਤਰੀਕ ਨੂੰ ਵਿਆਹ ਕਰਾਂਗਾ। ਪਰ ਕਹਿੰਦੇ ਹੁਣ ਸਿਰ ਇੰਨਾ ਕਰਜ਼ਾ ਸੀ, ਸੋਚੇ ਕਿ ਹੁਣ ਕਰਜ਼ਾ ਲਾਵਾਂ ਕਿੱਥੋਂ ਜਿਹਦੇ ਨਾਲ ਧੀ ਦਾ ਕਾਰਜ ਕਰਾਂ। ਕਹਿੰਦੇ ਪਹਿਲਾਂ ਸੋਚਦਾ ਕਿ ਜ਼ਮੀਨ ਵੇਚ ਦਿੰਦਾ ਹਾਂ, ਫਿਰ ਸੋਚਦਾ ਜ਼ਮੀਨ ਹੀ ਵੇਚਤੀ ਤਾਂ ਮੈਂ ਮਾਂ ਬਰਾਬਰ ਮਾਂ ਹੀ ਵੇਚ ਦਿੱਤੀ ਸਮਝੋ। ਕਹਿੰਦੇ 5 ਕਿੱਲੇ ਜ਼ਮੀਨ ਸੀ, ਹੁਣ ਉਹਦੇ 'ਤੇ ਕਹਿੰਦੇ ਸਿਰ 'ਤੇ 25 ਤੋਂ 30 ਲੱਖ ਦਾ ਕਰਜ਼ਾ ਸੀ। ਕਹਿੰਦੇ ਹੁਣ ਦਿਨ ਪ੍ਰਤੀ ਦਿਨ ਹਾਰ ਥੱਕ ਕੇ ਆਪਣੇ ਮਨ 'ਚ ਸੋਚਦਾ ਕਿ ਮਨਾ, ਇੰਨਾ ਕਰਜ਼ਾ ਤਾਂ ਲੱਥਣਾ ਹੀ ਨਹੀਂ, ਧੀ ਦਾ ਜਿਹੜਾ ਸਿਰ 'ਤੇ ਵਿਆਹ ਆ ਗਿਆ, ਹੁਣ ਦੱਸ ਤੂੰ ਕੀ ਕਰੇਂਗਾ। ਹਾਰ ਥੱਕ ਕੇ ਸੋਚਦਾ ਕਿ ਮੇਰੇ ਕੋਲ ਆਪਣੇ ਪ੍ਰਣ ਦੇਣ ਤੋਂ ਬਿਨਾਂ ਹੋਰ ਕੁਝ ਨਹੀਂ ਹੈ। ਕਹਿੰਦੇ 4-5 ਦਿਨ ਇਸੇ ਕਸ਼ਮਕਸ਼ ਵਿੱਚ ਲੰਘ ਗਏ। ਮਨਾ ਕੀਤਾ ਜਾਵੇ, ਪ੍ਰਣ ਲਏ ਜਾਣ ਕਿ ਨਾ ਲਏ ਜਾਣ। ਹਾਰ ਥੱਕ ਕੇ ਫੈਸਲਾ ਹੁੰਦਾ, ਜਿਨ੍ਹਾਂ ਦੇ ਮਾਂ ਪਿਓ ਨਹੀਂ ਹੁੰਦੇ ਉਹਨਾਂ ਦੇ ਵੀ ਤਾਂ ਕਾਰਜ ਹੋ ਜਾਂਦੇ ਨੇ, ਉਹਨਾਂ ਦਾ ਵੀ ਤਾਂ ਕਰਜ਼ਾ ਲੱਥ ਜਾਂਦਾ। ਚੱਲ ਮੈਂ ਆਪਣੇ ਪ੍ਰਣ ਦੇ ਦੇਨਾ, ਫਿਰ ਵੇਖੀ ਜਾਏਗੀ, ਆਪੇ ਹੀ ਕਰਜ਼ੇ ਲੱਥਦੇ ਰਹਿਣਗੇ ਤੇ ਆਪੇ ਵਿਆਹ ਹੁੰਦੇ ਰਹਿਣਗੇ। ਇੰਨਾ ਕਹਿ ਕੇ ਕਹਿੰਦੇ ਉਹ ਦਵਾਈ ਦੀ ਜਿਹੜੀ ਬੋਤਲ ਸੀ ਉਹ ਲੈ ਕੇ ਤੇ ਆ ਗਿਆ। ਪੀਣ ਲੱਗਾ ਤੇ ਮਨ 'ਚ ਖਿਆਲ ਆਇਆ, ਮਨਾ ਤੂੰ ਕਦੋਂ ਦਾ ਕਹਿਣਾ ਕਿ ਮੈਂ ਦਰਬਾਰ ਸਾਹਿਬ ਜਾਣਾ ਤੇ ਕਿਉਂ ਨਾ ਪਹਿਲਾਂ ਮੱਥਾ ਟੇਕ ਕੇ ਆਵਾਂ। ਉਹਦੀ ਜਿਹੜੀ ਬੋਤਲ ਲਈ ਹੁੰਦੀ ਹੈ, ਕਹਿੰਦੇ ਉਹਨੂੰ ਉੱਥੇ ਹੀ ਆਪਣੇ ਖੂਹ 'ਤੇ ਰੱਖ ਕੇ ਘਰ ਵਾਪਸ ਆ ਜਾਂਦਾ ਤੇ ਘਰਦਿਆਂ ਨੂੰ ਕਹਿੰਦਾ, ਮੈਂ 2-4 ਦਿਨ ਲਈ ਦਰਬਾਰ ਸਾਹਿਬ ਜਾਣ ਲੱਗਾ, ਤੁਸੀਂ ਪਿੱਛੋਂ ਕੰਮਕਾਰ ਸਾਂਭ ਲਿਓ। ਉਹ ਕਹਿੰਦੇ ਜੀ ਠੀਕ ਹੈ। ਹੁਣ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਦਾ ਹੈ, ਪਰਕਰਮਾ 'ਚ ਖੜ੍ਹਾ ਹੋ ਕੇ ਮਨ ਭਰ ਲਿਆ ਕਿ ਪਾਤਸ਼ਾਹ ਮੈਂ ਤੇ ਚੱਲਾ ਹਾਂ, ਹੁਣ ਮੇਰੀ ਧੀ ਦਾ ਕਾਰਜ ਤੁਸੀਂ ਕਰਨਾ ਹੈ ਤੇ ਜਿਹੜਾ ਮੇਰਾ ਪੁੱਤ ਹੈ ਹੁਣ ਉਹਦੇ ਸਿਰੋਂ ਕਰਜ਼ਾ ਲਾਹ ਕੇ ਉਹਦੀ ਬਾਗਡੋਰ ਤੁਹਾਡੇ ਹੱਥ ਹੈ।
ਕੁਝ ਮਿਲਾ ਕੇ ਪਰਮਾਤਮਾ ਹੁਣ ਤੂੰ ਉਹਨਾਂ ਦਾ ਪਿਤਾ ਹੈ। ਇੰਨਾ ਕਹਿ ਕੇ ਅੱਖਾਂ 'ਚ ਮਨ ਭਰ ਆਇਆ ਤੇ ਪੂਰੀ ਤਰ੍ਹਾਂ ਅੱਖਾਂ ਭਰ ਆਈਆਂ। ਕਹਿੰਦੇ ਉੱਥੋਂ ਟ੍ਰੇਨ ਫੜੀ ਤੇ ਪਿੰਡ ਵਾਲੇ ਪਾਸੇ ਨੂੰ ਆਉਣ ਲੱਗਾ। ਕਹਿੰਦੇ ਜਦੋਂ ਆਏ ਤੇ ਅੱਡੇ ਤੇ ਉਤਰੇ ਤੇ ਪਿੰਡ ਤੋਂ ਆਉਣ ਲਈ ਕਹਿੰਦੇ ਇੱਕ ਬੱਸ ਲੈਣੀ ਪੈਂਦੀ ਸੀ। ਅੱਡੇ ਤੇ ਉਤਰੇ ਤੇ ਬੱਸ ਲਈ ਤੇ ਬਹਿ ਗਿਆ ਤੇ ਕਹਿੰਦੇ ਹੁਣ ਮਨ ਭਰਿਆ ਪਿਆ ਸੀ, ਮਨਾ ਤੂੰ ਹੁਣ ਜਾ ਕੇ ਸਿੱਧਾ ਉੱਥੇ ਜਾਣਾ ਤੇ ਤੇਰੇ ਕੋਲ ਕੁਝ ਘੰਟਿਆਂ ਦਾ ਹੀ ਸਮਾਂ ਹੈ। ਕਹਿੰਦੇ ਬਾਰ-ਬਾਰ ਸੋਚੀ ਜਾਂਦਿਆ ਸੀ ਕਿ ਇੰਨੇ ਨੂੰ ਬੱਸ ਕਹਿੰਦੇ ਇੱਕ ਲਾਟਰੀ ਵਾਲਾ ਟਿਕਟਾਂ ਲੈ ਕੇ ਚੜ੍ਹਿਆ। ਉੱਚੀ ਉੱਚੀ ਕਹੀ ਜਾਵੇ, ਲਾਟਰੀ ਲੈ ਲਓ, ਲਾਟਰੀ ਲੈ ਲਓ। ਕਈਆਂ ਨੇ ਵਿੱਚੋਂ ਕਹਿੰਦੇ ਲੈ ਵੀ ਲਈਆਂ ਤੇ ਉਹ ਮੇਰੇ ਕੋਲ ਆਇਆ, ਕਹਿੰਦਾ ਸਰਦਾਰ ਜੀ ਟਿਕਟ ਲੈ ਲਓ। ਮੈਂ ਉਹਨੂੰ ਗੁੱਸੇ ਨਾਲ ਕਿਹਾ ਕਿ ਭਰਾਵਾ ਕਿਉਂ ਸਵੇਰੇ ਸਵੇਰੇ ਮਗਜ਼ਮਾਰੀ ਕਰਦਾ, ਮੈਨੂੰ ਨਹੀਂ ਚਾਹੀਦੀ। ਕਹਿੰਦੇ ਉਹ ਫਿਰ ਬੋਲੀ ਜਾਵੇ। ਮੈਂ ਉਹਨੂੰ ਕਿਹਾ ਮੇਰੇ ਕੋਲ ਤੇ ਪੈਸੇ ਨਹੀਂ ਹੈ ਤੇ ਤੇਰੀ ਟਿਕਟ ਖਰੀਦਣ ਲਈ। ਕਹਿੰਦਾ ਉਹ ਧੱਕੇ ਨਾਲ ਮੇਰੀ ਜੇਬ 'ਚ ਪਾ ਕੇ ਤੁਰ ਗਿਆ। ਕਹਿੰਦੇ ਜੇ ਨਿਕਲ ਆਈ ਤੇ ਪੈਸੇ ਦੇ ਦਿਓ, ਨਾ ਨਿਕਲੀ ਤੇ ਕੋਈ ਨਾ। ਇੰਨਾ ਕਹਿ ਕੇ ਉਹ ਜਿਹੜਾ ਸੀ ਉੱਥੋਂ ਉਤਰ ਗਿਆ। ਉਹ ਕਹਿੰਦੇ ਨਾ ਤਾਂ ਮੈਂ ਕਦੀ ਟਿਕਟ ਪਾਈ ਤੇ ਇਹ ਕੋਈ ਲਾਟਰੀ, ਦੂਜਾ ਇਹ ਜਿਹੜਾ ਮੈਨੂੰ ਐਵੇਂ ਟਿਕਟ ਦੇ ਕੇ ਚਲਾ ਗਿਆ, ਇਹ ਮੈਨੂੰ ਜਾਣਦਾ ਵੀ ਨਹੀਂ। ਉਹ ਸੋਚਦਾ ਪਤਾ ਨਹੀਂ ਇਹ ਕੌਣ ਸੀ ਜਿਹੜਾ ਟਿਕਟ ਵੀ ਦੇ ਗਿਆ ਤੇ ਪੈਸੇ ਵੀ ਨਹੀਂ ਲੈ ਕੇ ਗਿਆ। ਅੱਜ ਤੱਕ ਮੈਂ ਕਦੇ ਕੋਈ ਲਾਟਰੀ ਪਾਈ ਨਹੀਂ ਹੈ। ਮਨ 'ਚ ਸੋਚਦਾ ਕਿ ਇਸੇ ਖਿੱਚ 'ਚ ਪਿੰਡ ਤੱਕ ਚੱਲਦਾ ਗਿਆ। ਕਹਿੰਦੇ ਹੁਣ ਘਰ ਤੁਰ ਗਿਆ ਤੇ ਸਿੱਧਾ ਘਰ ਆ ਕੇ ਉਹ ਟਿਕਟ ਜੇਬ 'ਚ ਪਾਈ ਰੱਖੀ ਤੇ ਆਪਣੇ ਇੱਕ ਦੋਸਤ ਦੇ ਕੋਲ ਗਿਆ। ਉਹਨੇ ਕਿਹਾ ਕਿ ਇਹਦਾ ਪਤਾ ਤੈਨੂੰ ਉਸ ਅੱਡੇ ਤੋਂ ਲੱਗੇਗਾ। ਕਹਿੰਦੇ ਅਗਲੀ ਸਵੇਰ ਮੈਂ ਉੱਥੇ ਆਇਆ। ਕਹਿੰਦੇ ਉੱਥੋਂ ਐਕਸੀਡੈਂਟਾਂ ਦਾ ਸਮਾਂ ਸੀ। ਕਹਿੰਦੇ ਉੱਥੇ ਜਾ ਕੇ ਮੈਂ ਭਾਈ ਤੋਂ ਪੁੱਛਿਆ ਕਿ ਇਹ ਟਿਕਟ ਦਾ ਕੀ ਹੈ। ਉਹ ਕਹਿੰਦਾ ਕਿ ਭਰਾਵਾ ਮੈਂ ਤਾਂ ਨਹੀਂ ਪਾਉਂਦਾ, ਔਨਲਾਈਨ ਦੀ ਦੁਕਾਨ ਇੱਥੋਂ ਪੁੱਛ ਲਓ। ਜਦੋਂ ਉਹਦੇ ਕੋਲ ਗਿਆ ਤੇ ਉਹਨੇ ਕਿਹਾ ਜੀ ਇਹ 100 ਰੁਪਏ ਦੀ ਹੈ ਟਿਕਟ ਹੈ, ਇਹ ਸੋਮਵਾਰ ਨੂੰ ਜਿਹੜਾ ਹੈ ਇਹਦਾ ਪਤਾ ਲੱਗੇਗਾ ਤੇ ਤੁਸੀਂ ਸੋਮਵਾਰ ਨੂੰ ਆ ਜਾਇਓ। ਕਹਿੰਦਾ ਹੁਣ ਸੋਮਵਾਰ ਤੇ 4 ਦਿਨ ਸਨ। ਮੈਂ ਸੋਚਿਆ ਸ਼ਾਇਦ ਪਰਮਾਤਮਾ ਦਾ ਕੋਈ ਸੰਕੇਤ ਹੈ, ਇਹ ਪਰਮਾਤਮਾ ਦੀ ਕੋਈ ਰਜ਼ਾ ਹੈ। ਮੈਂ ਟਿਕਟ ਜੇਬ 'ਚ ਪਾਈ ਤੇ ਘਰ ਵਾਪਸ ਚਲਾ ਗਿਆ। ਘਰ ਵਾਪਸ ਚਲਾ ਗਿਆ। ਮੈਂ 4 ਦਿਨ ਪਰਮਾਤਮਾ ਦਾ ਨਾਮ ਜਪਦਾ ਰਿਹਾ। ਮਨ 'ਚ ਇਹੀ ਕਹਿੰਦਾ ਰਿਹਾ ਕਿ ਪਰਮਾਤਮਾ ਮੇਰੇ ਬੱਚਿਆਂ ਦਾ ਪਿਤਾ ਹੁਣ ਤੂੰ ਹੀ ਹੈ। ਕਹਿੰਦੇ ਸੋਮਵਾਰ ਆਇਆ ਤੇ ਮੈਂ ਉਹ ਟਿਕਟ ਜੇਬ 'ਚ ਪਾਈ ਤੇ ਕਹਿੰਦਾ ਕਿ ਆਪਣੇ ਇੱਕ ਮਿੱਤਰ ਨੂੰ ਜੋ ਥੋੜ੍ਹਾ ਪੜ੍ਹਿਆ ਲਿਖਿਆ ਸੀ ਉਹਨੂੰ ਨਾਲ ਲੈ ਕੇ ਅੱਡੇ 'ਤੇ ਗਿਆ। ਜਦੋਂ ਅੱਡੇ 'ਤੇ ਗਿਆ ਤੇ ਉਹ ਲਾਟਰੀਆਂ ਵਾਲੇ ਭਾਈ ਦੇ ਕੋਲ ਗਿਆ ਤੇ ਉਹ 4-5 ਆਪਣੀਆਂ ਲਾਟਰੀਆਂ ਦੇ ਪੰਨੇ ਫੋਲ ਰਿਹਾ ਸੀ, ਅਖਬਾਰ ਰੱਖ ਦਿੱਤੀ ਤੇ ਕਹਿੰਦੇ ਮੈਂ ਉਹਨੂੰ ਜਾ ਕੇ ਆਪਣੀ ਟਿਕਟ ਫੜਾਈ। ਕਹਿੰਦੇ ਜਿਵੇਂ ਉਹਨੇ ਟਿਕਟ ਵੇਖੀ ਤੇ ਉਹਨੇ ਮੈਨੂੰ ਬਿਠਾ ਕੇ ਕਿਹਾ, ਸਰਦਾਰ ਜੀ ਪਾਣੀ ਦਾ ਘੁੱਟ ਪੀ ਲਓ। ਉਹ ਕਹਿੰਦੇ ਜੀ ਕੋਈ ਨਾ, ਤੁਸੀਂ ਟਿਕਟ ਦੱਸੋ। ਕਹਿੰਦੇ ਜਿਵੇਂ ਹੀ ਮੈਂ ਉਹਨੂੰ ਟਿਕਟ ਫੜਾਈ, ਉਹਨੇ ਮੈਨੂੰ ਪਾਣੀ ਦਾ ਗਿਲਾਸ ਫੜਾਇਆ ਤੇ ਮੈਂ ਪੀਤਾ ਤੇ ਪੀਣ ਤੋਂ ਬਾਅਦ ਕਹਿੰਦੇ ਉਹਨੇ ਮੈਨੂੰ ਦੱਸਿਆ ਤੁਹਾਡਾ 5 ਕਰੋੜ ਤੇ ਤੁਹਾਨੂੰ ਇਨਾਮ ਮਿਲਿਆ ਹੈ।
ਕਹਿੰਦੇ ਮੇਰਾ ਤਾਂ ਕੋਈ ਖੁਸ਼ੀ ਦਾ ਟਿਕਾਣਾ ਨਾ ਰਿਹਾ। ਉਹਨੇ ਕਿਹਾ ਕਿ ਤੁਹਾਡਾ 5 ਕਰੋੜ ਦਾ ਇਨਾਮ ਨਿਕਲਿਆ ਹੈ। ਕਹਿੰਦੇ ਇੱਕ ਵਾਰੀ ਤੇ ਐਵੇਂ ਲੱਗਿਆ ਕਿ ਜਿਵੇਂ ਸਭ ਝੂਠ ਹੈ, ਪਰ ਕਹਿੰਦੇ ਕੁਝ ਦਿਨਾਂ ਬਾਅਦ ਮੈਨੂੰ ਕੁਝ ਰਕਮ ਮੇਰੀ ਜਿਹੜੀ ਹੈ ਟਿਕਟ ਉਹ ਮਿਲਦੀ ਸੀ, ਉਹ ਮੈਨੂੰ ਮਿਲ ਗਈ। ਕਹਿੰਦੇ ਸਭ ਤੋਂ ਪਹਿਲਾਂ ਉਹਦੇ ਨਾਲ ਜਿਹੜਾ ਕਰਜ਼ਾ ਸੀ ਉਹ ਲਾਹਿਆ। ਉਸ ਤੋਂ ਬਾਅਦ ਮੈਂ ਆਪਣੀ ਧੀ ਦਾ ਕਾਰਜ ਕੀਤਾ। ਕਹਿੰਦੇ ਮੇਰੇ ਘਰ ਤੋਂ ਥੋੜ੍ਹੀ ਦੂਰ ਸੜਕ ਦੇ ਉੱਤੇ ਗੁਰਦੁਆਰਾ ਸਾਹਿਬ ਸੀ। ਕਹਿੰਦੇ ਮੈਂ ਉੱਥੇ ਗੁਰੂ ਰਾਮਦਾਸ ਜੀ ਦਾ ਨਾਮ ਲੈ ਕੇ ਕਹਿੰਦਾ ਹੁਣ ਹਰ ਸਮੇਂ ਉੱਥੇ ਜਾਂਦਾ, ਲੰਗਰ ਦੀ ਸੇਵਾ ਕਰਦਾ, ਕਿਉਂਕਿ ਇਹ ਸਾਰਾ ਕੁਝ ਉਸ ਗੁਰੂ ਜੀ ਨੇ, ਗੁਰੂ ਰਾਮਦਾਸ ਜੀ ਨੇ ਦਿੱਤਾ। ਮੈਂ ਗੁਰੂ ਰਾਮਦਾਸ ਜੀ ਦਾ ਧੰਨਵਾਦ ਕਰਦਾ। ਤੇ ਉਹਨੇ ਆਪਣੀ ਜਿਹੜੀ ਕਥਾ ਦੱਸਦੇ ਹੋਏ ਕਿਹਾ, ਮੈਂ ਇਹ ਨਹੀਂ ਲੋਕਾਂ ਨੂੰ ਕਹਿ ਰਿਹਾ ਕਿ ਤੁਸੀਂ ਲਾਟਰੀਆਂ ਪਾਉਣ ਲੱਗ ਜਾਓ। ਮੇਰਾ ਭਾਵ ਇਹ ਹੈ ਕਿ ਜਦੋਂ ਪਾਤਸ਼ਾਹ ਅੱਗੇ ਸੱਚੇ ਮਨੋਂ ਤੁਹਾਨੂੰ ਆਪਾਂ ਅਰਦਾਸ ਕਰੀਏ, ਪਰਮਾਤਮਾ ਸਾਡੀ ਅਰਦਾਸ ਜ਼ਰੂਰ ਸੁਣਦੇ ਹਨ। ਪਰਮਾਤਮਾ ਤੇ ਵਿਸ਼ਵਾਸ ਕਰਨ ਵਾਲਿਆਂ ਦਾ ਪਰਮਾਤਮਾ ਆਪ ਰਾਖਾ ਬਣ ਜਾਂਦਾ ਹੈ। ਫਿਰ ਪਰਮਾਤਮਾ ਤੁਹਾਡੀ ਹਰੇਕ ਮਨ ਦੀ ਕਾਮਨਾ ਪੂਰੀ ਕਰਦਾ ਹੈ। ਮੈਂ ਪਰਮਾਤਮਾ ਤੇ ਵਿਸ਼ਵਾਸ ਕੀਤਾ, ਪਰਮਾਤਮਾ ਡੋਰ ਆਪਣੀ ਛੱਡੀ ਤੇ ਉਹਨਾਂ ਨੇ ਕੋਈ ਨਾ ਕੋਈ ਮੇਰਾ ਹੀਲਾ ਵਸੀਲਾ ਕਰ ਦਿੱਤਾ। ਜੇ ਕਰਜ਼ਾ ਹੈ, ਦੁਖੀ ਹੋਵੋ, ਪਰੇਸ਼ਾਨ ਹੋ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੋ, ਤੁਹਾਡੇ ਸਾਰੇ ਮਸਲੇ ਹੱਲ ਹੋ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।